ਆ ਸ਼ਰਮ ਕਰ, ਤੁਹਾਡੇ ਬੱਚੇ ਭੋਲੇ ਭਾਲੇ ਥਾਣਿਆਂ ਦੇ ਵਿੱਚ ਸੁੱਟੇ, ਧੱਕੇ ਖਾਂਦੇ ਘਰੋਂ ਬੇਘਰ। ਕੋਈ ਨਹੀਂ, ਇਹਦੇ ਫੁੱਲ ਨਹੀਂ ਲੱਥ ਜਾਂਦੇ। ਇਹਨੇ ਨਜਾਇਜ਼ ਕੀਤੀ ਆ ਸਾਡੇ ਨਾਲ। ਇਹਦੇ ਹਰ ਇੱਕ ਨੂੰ ਬੱਚੇ ਨੂੰ ਕਰੇਗਾ, ਜਣੇ ਖਣੇ ਨੂੰ ਤੂੰ ਪਰਚੇ ਕਰੀ ਜਾਣਾ।
ਚਲੋ ਸਰਕਾਰ, ਉਹ ਚਲੋ ਐਮਐਲਏ ਆ, ਸਰਕਾਰ ਜੋ
ਐਮਐਲਏ ਕਾਹਦਾ? ਇਹਨੂੰ ਇਸ ਕਰਕੇ ਅਸੀਂ ਵੋਟਾਂ ਪਾ ਕੇ ਜਿਤਾਏ ਨੇ। ਸਾਡੀ ਮਾਂ ਚੋਦ ਕੇ ਰੱਖਦੀ ਆ ਕੰਜਰ ਨੇ, ਗੰਦਾ ਬੰਦਾ ਕਿਤੇ ਸਾਡੇ ਮੱਥੇ ਲੱਗ ਗਿਆ ਵਾ। ਤੂੰ ਕਿਤੇ ਟੱਕਰ ਪਿਆ, ਤੈਨੂੰ ਉੱਥੇ ਨਾ ਚੌਂਕ ਜਿਤਾਇਆ ਜਨਾਨੀਆਂ ਨੇ ਤੇ ਮੈਨੂੰ ਲਾਹਨਤ ਕਰਦੀ ਬਾਂਦਰਾ।
ਐਮਐਲ
ਅਸੀਂ ਤੈਨੂੰ ਐਮਐਲਏ ਨਹੀਂ ਖੋਲਣ ਦੇ।
ਮਾਤਾ ਨਹੀਂ ਨਹੀਂ ਮਾਤਾ ਨਹੀਂ, ਮਾਤਾ ਨਹੀਂ। ਚਲੋ ਵੇਖੋ, ਆਪਾਂ ਇੱਜ਼ਤ ਨਾਲ ਬੇਨਤੀ ਕਰ, ਉਹ ਐਮਐਲਏ, ਆਪਾਂ ਸਰਕਾਰ ਨਾਲ ਬੇਨਤੀ ਕਰੀਏ, ਨਹੀਂ ਕਰੂਗਾ, ਸਾਡਾ ਹੱਕ ਆ।
ਇੱਜ਼ਤ ਕਾਹਦੀ ਉਹਨੇ ਰਹਿਣ ਦਿੱਤੀ ਹੈ?
ਆਪਾਂ ਸਿਆਸੀ ਵਿਰੋਧ ਕਰੀਏ, ਪਰਸਨਲੀ ਗੱਲ ਨਾ ਕਰੀਏ।
ਇੱਕ ਮਿੰਟ, ਸਿਆਸੀ ਇਹ ਕਰਦੇ ਆ ਵੀ ਗੱਲ ਸੁਣ ਐਮਐਲਏ ਸਾਹਿਬ, ਸੱਤਰ ਅੱਸੀ ਜਨਾਨੀਆਂ ਤੇਰੇ ਦਫ਼ਤਰ ਆਉਣਗੇ, ਕੋਈ ਬੰਦਾ ਨਾ ਹੋਊਗਾ ਤੇਰੇ ਨਾਲ ਨਜਿੱਠਣਗੇ ਵੀ ਵੇਖੀ ਤੇਰਾ ਹਾਲ ਕੀ ਬਣਦਾ ਤੇ ਗਾੜੀ ਆਪਣੇ ਆਪ ਨੂੰ ਸੁਧਾਰ ਲਾ।
ਨਜਿੱਠਣਾ ਹੀ ਨਜਿੱਠਣਾ।
ਮੈਂ ਤੈਨੂੰ ਕਹਿੰਦੀ ਆ ਨਜਾਇਜ਼ ਸਾਡੇ ਬੱਚਿਆਂ ਦਾ ਕਰਦਾ ਵਾ।
ਇਹਨੇ ਮੇਰੇ ਬੱਚੇ ਦੇ ਨਜਾਇਜ਼ ਪਰਚਾ ਕਰਾਇਆ, ਐਮਐਲਏ ਨੂੰ ਵੋਟਾਂ ਪਾਈਆਂ, ਮੇਰੇ ਮੁੰਡੇ ਗੱਡੀਆਂ ਤੇ ਇਲਜ਼ਾਮ ਲਾ ਕੇ ਬੰਦਿਆਂ ਨੂੰ ਵੋਟਾਂ ਪਾਉਂਦੇ ਨੇ।
ਇਹ ਥੋੜੀ ਹੁਣ ਥਾਣੇਦਾਰ ਬਣ ਜੂ ਤੇ ਉਹ ਨਜਾਇਜ਼ ਹੀ ਕਰੀ ਜਾਊਗਾ।
ਇਹਨੇ ਮੇਰੇ ਬੱਚੇ ਨਾਲ ਨਜਾਇਜ਼ ਕੀਤੀ ਆ। ਅਸੀਂ ਇਹਦੇ ਦਫ਼ਤਰ ਜਾ ਕੇ ਨਾ ਦਫ਼ਤਰ ਤੋੜ ਕੇ ਇਹਨੂੰ ਛਿੱਤਰ ਮਾਰ ਕੇ ਆਉਣੇ ਕੁੱਤੇ ਨੂੰ।
ਨਹੀਂ, ਦਫ਼ਤਰ ਨਹੀਂ ਸਾਨੂੰ ਲੋੜ ਕੋਈ ਤੋੜਨ ਦੀ, ਅਸੀਂ ਸਿਰਫ ਇਹਦੇ ਨਾਲ ਹੀ ਨਜਿੱਠਣਾ।
ਇਹਨੂੰ ਅਸੀਂ ਇਹਨੂੰ ਛੱਡਣਾ ਨਹੀਂ ਹੈਗਾ। ਇਹ ਸਾਡੇ ਬੱਚੇ ਫਸਾ ਫਸਾ ਕੇ ਸਾਡੇ ਨਾਲ ਨਜਾਇਜ਼ ਕੀਤੀ ਆ।
ਇਹ ਜਣੇ ਖਣੇ ਨਾਲ ਫਾਹ ਲੈਂਦਾ, ਇਹਨੂੰ ਵੋਟਾਂ ਪਾ ਪਾ ਕੇ ਆਪਾਂ ਜਿਤਾਇਆ ਹੈ।
ਮੇਰਾ ਮੁੰਡਾ ਦੋ ਦਿਨ ਥਾਣੇ ਰਿਹਾ, ਕੱਲ੍ਹ ਦਾ ਗੁਰਦਾਸਪੁਰ ਜੇਲ੍ਹ 'ਚ ਘੱਲਿਆ ਇਹਨੇ ਤੇ ਇਹ ਬੰਦੇ ਨੂੰ ਅਸੀਂ ਜਿਤਾਇਆ।
ਕੁੱਟਿਆ ਮਾਰਿਆ, ਕੁੱਟਿਆ ਨੂੰ ਰੱਜ ਕੇ।
ਇਹਨੇ ਕੀ ਮੇਰਾ ਪੁੱਤ ਜਿੱਦਾਂ ਉਹਦੇ ਕਮਾਈ ਕਰਦਾ ਸੀ, ਜੇਸੀਬੀ ਦਾ ਤੇ ਡਰਾਈਵਰ ਸੀਗਾ ਜਾਂ ਟਰਾਲੀ ਚਲਾਉਂਦਾ ਸੀ, ਇਸ ਕਰਕੇ ਅਸੀਂ ਕੀ ਗੱਲ ਡਾਕੇ ਮਾਰਦੇ ਕਿ ਅਸੀਂ ਕਤਲ ਕਰਦੇ ਕਿ ਲੋਕਾਂ ਦੀਆਂ ਕੁੜੀ? ਮੇਰੇ ਪੁੱਤ ਨੂੰ ਨਜਾਇਜ਼ ਪਰਚਾ ਕੀਤਾ ਇਹਨੇ। ਮੈਂ ਇਹਦੇ ਨਾਲ ਠੋਕ ਕੇ ਜੱਜ ਦੇ ਕਰਕੇ ਇਹਨੂੰ ਕੋਈ ਗੋਲੀ ਮਾਰ ਦੇ ਮੈਨੂੰ ਬੇਸ਼ੱਕ, ਪਰ ਮੈਂ ਇਹਨਾਂ ਹੁਣ ਇੱਕ ਵਾਰੀ ਪੰਗਾ ਲੈ ਕੇ ਰਹਿਣਾ ਹੀ। ਇਹ ਮੇਰੇ ਪੁੱਤ ਤੇ ਪਰਚਾ ਕਰਾ, ਮੈਂ ਛੱਡਣਾ ਨਹੀਂ ਇਹਨੂੰ ਹੈਗਾ।
ਕਰਕੇ।
ਸਿਆਪਾ ਹਾਏ ਹਾਏ, ਆਹ ਸਿਆਪਾ ਹਾਏ ਹਾਏ, ਆਹ ਸਿਆਪਾ ਹਾਏ। ਇਹ ਕੀ ਹੋਇਆ? ਸੋਢੀ ਮੋਇਆ, ਇਹ ਕੀ ਹੋਇਆ? ਸੋਢੀ ਮੋਇਆ, ਸੋਨੂ ਮੋਇਆ, ਡਬਰੂ ਮੋਇਆ, ਡਬਰੂ ਮੋਇਆ। ਲੋਕਾਂ ਦੇ ਘਰ ਹੋਰ ਮਾਰਦੇ ਉਹ ਇਹਦੇ ਭਲੇ ਮਾਨਸ ਬੰਦੇ ਦੇ ਉੱਤੇ। ਇਹ ਕਹਿੰਦੇ ਦਬਕੇ ਮਰਦੇ ਹਰਾਮ ਦਾ। ਉਹ ਜਿਹੜਾ ਘਰ ਰੋਟੀ ਖਾ ਖਾ ਹੁੰਦਾ ਨਾ, ਮੇਰੇ ਘਰ ਤੋਂ ਰੋਟੀ ਖਾ ਖਾ ਹੁੰਦਾ ਨਾ, ਭਾਬੀ ਮੈਂ ਚੌਲ ਮਾਰੀ ਬਣਾਵੇ, ਚੌਲ ਮਾਰੀ ਬਣਾਵੇ ਤੇਰੇ ਘਰ ਦੀ ਨਹੀਂ। ਉਹ ਤੇਰੇ ਕੁੱਤਾ ਨਹੀਂ ਸਾਡੇ ਪਿੰਡ ਵਿੱਚ। ਮੈਂ ਤਾਂ ਗਿਆ ਤੇਰੇ ਦਫ਼ਤਰ ਕਿਉਂ ਬਣਾਇਆ? ਛੇ ਮਹੀਨੇ ਤੇਰੇ ਦਫ਼ਤਰ ਚ ਰਹੀ। ਇਹ ਤਾਂ ਕਾਂਗਰਸ ਸਾਰਾ ਕੋਈ ਹੁੰਦੀ ਨਹੀਂ। ਛੇ ਮਹੀਨੇ ਤੇਰੇ ਦਫ਼ਤਰ ਚ ਰਹੀ। ਕੰਜਰਾ, ਤੂੰ ਡੁੱਬ ਕੇ ਮਰ ਜਾ ਕਿਤੇ ਹਰਾਮ ਦਾ, ਤੂੰ ਡੁੱਬ ਕੇ ਮਰ ਜਾ ਕਿਤੇ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।